ਤਿਲ, ਕੋਧਰਾ, ਮੂੰਗਫਲੀ, ਗੁੜ ਤੋਂ ਸਵਾਦਿਸ਼ਟ ਗੱਚਕ ਤਿਆਰ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪਾਂ ਜੀ ਤਿਲ ਲਵਾਂਗੇ, ਤਿਲਾਂ ਨੂੰ ਥੋੜਾ ਜਿਹਾ ਭੁੰਨ ਲਾਂਗੇ, ਕੋਧਰੇ ਨੂੰ ਵੀ ਭੁੰਨ ਲਾਂਗੇ, ਗੁੜ ਨੂੰ ਪਾਣੀ ਵਿੱਚ ਮੈਲਟ ਕਰ ਲਾਂਗੇ। ਥੋੜਾ ਜਿਹਾ ਪਾਣੀ ਲੈਣਾ। ਤਿਲ ਆਪਣੇ ਭੁੱਜ ਗਏ ਆ, ਮੂੰਗਫਲੀ ਵੀ ਆਪਾਂ ਭੁੱਜੀ ਹੋਈ ਲਈ ਏ। ਪਹਿਲਾਂ ਕੋਧਰੇ ਨੂੰ ਗ੍ਰਾਈਂਡ ਕਰਾਂਗੇ, ਫਿਰ ਇਹਦੇ ਵਿੱਚ ਤਿਲ ਪਾ ਕੇ ਗ੍ਰਾਈਂਡ ਕਰਾਂਗੇ, ਮੂੰਗਫਲੀ ਨੂੰ ਅਲੱਗ ਗ੍ਰਾਈਂਡ ਕਰਾਂਗੇ। ਥੋੜੇ ਜਿਹੇ ਸਜਾਵਟ ਵਾਸਤੇ ਤਿਲ ਆਪਾਂ ਰੱਖ ਰਹੇ ਆ। ਗੁੜ ਨੂੰ ਸਿਰਫ ਮੈਲਟ ਹੀ ਕਰਨਾ ਹੈ, 2 ਚਮਚ ਹੀ ਪਾਣੀ ਪਾਇਆ, ਜ਼ਿਆਦਾ ਪਾਣੀ ਦੀ ਵਰਤੋਂ ਨਹੀਂ ਕੀਤੀ। ਮੂੰਗਫਲੀ ਨੂੰ ਅਲੱਗ ਗ੍ਰਾਈਂਡ ਕਰਾਂਗੇ। ਜਦੋਂ ਗੁੜ ਮੈਲਟ ਹੋ ਗਿਆ ਪਾਣੀ ਵਿੱਚ, ਇਹਦੇ ਵਿੱਚ ਸਾਰਾ ਸਮਾਨ ਪਾ ਕੇ 1 ਚਮਚ ਨਾਰੀਅਲ ਬਰਾਦਾ, ਥੋੜੀ ਜਿਹੀ ਸੁੰਡ ਤੇ 3 ਚਮਚ ਦੇਸੀ ਘਿਓ ਦੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਉਧਰ ਆਪਾਂ ਜੰਮਣ ਲਈ ਚਿੱਕੀ, ਯਾਨੀ ਕਿ ਗੱਚਕ ਜੰਮਣ ਲਈ ਰੱਖ ਦਿਆਂਗੇ, ਠੰਡੀ ਹੋਣ ਤੇ ਕੱਟ ਲਾਂਗੇ। ਲਓ ਜੀ, ਤਿਆਰ ਹੈ ਆਪਣੀ ਸਵਾਦਿਸ਼ਟ ਗੱਚਕ।